ਕੁੱਟ ਕੁੱਟ ਕੇ ਸਾਡਾ ਮੁੰਡਾ ਮਾਰਤਾ ਇਹਨਾਂ ਨੇ।
ਸਾਨੂੰ ਨਿਆਂ ਚਾਹੀਦਾ ਵਾ, ਇਹ ਬੰਦੇ ਸਾਰੇ ਚਾਹੀਦੇ ਜਿਹੜੇ ਵੀ ਹੈਗੇ ਸੀ ਰਾਤ ਨੂੰ ਡਿਊਟੀ ਤੇ।
ਸਾਡਾ ਮੁੰਡਾ ਮਾਰਤਾ।
ਨਹੀਂ, ਪਰਚਾ ਕਰਾ ਕੇ ਨਿਆਂ ਲੈਣਾ।
ਸਾਡਾ ਮੁੰਡਾ ਇਹਨਾਂ।
ਮੇਰਾ ਨਾਮ ਮਲਕੀਤ ਵਾ ਜੀ।
ਅੱਛਾ ਜੀ, ਕੀ ਘਟਨਾ ਹੋਈ ਸਾਰੀ?
ਘਟਨਾ ਹੀ ਕੱਲ੍ਹ ਹੀ ਪੇਸ਼ ਕਰਾ ਕਰਾ ਕੇ ਗਏ ਮੁੰਡਿਆਂ ਨੂੰ ਤੇ ਇਹਨਾਂ ਨੇ ਰਾਤ ਨੂੰ ਮਾਰ ਦਿੱਤਾ ਨਿਆਣਿਆਂ ਨੂੰ।
ਕਿਹਨਾਂ ਨੇ ਮਾਰਿਆ?
ਪੁਲਿਸ ਨੇ ਵੀ ਕੁੱਟਿਆ ਤੇ ਸਰਪੰਚ ਨੇ ਤੇ ਪੰਚਾਇਤ ਆਈ ਸੀ ਨਾਲ, ਦੋ ਚਾਰ ਬੰਦੇ, ਇਹਨਾਂ ਨੇ ਕੁੱਟਿਆ, ਸਾਈਡ ਤੇ ਕਰਕੇ ਮਾਰ ਦਿੱਤਾ।
ਮੁੰਡੇ ਦਾ ਨਾਮ ਕੀ?
ਵੀਰਪਾਲ।
ਕਿੰਨੀ ਕੁ ਉਮਰ ਸੀ?
25 ਸਾਲ ਦਾ।
ਸ਼ਾਦੀਸ਼ੁਦਾ ਸੀ ਜਾਂ ਕਿੱਦਾਂ?
ਸ਼ਾਦੀਸ਼ੁਦਾ ਨਹੀਂ, ਕੁਆਰਾ ਹੀ ਸੀ।
ਨਹੀਂ ਨਹੀਂ, ਕੁਆਰਾ ਸੀਗਾ।
ਇਹ ਕੁਆਰਾ ਸੀ।
ਹਾਂਜੀ, ਮੈਂ ਤਾਂ ਤਾਇਆ ਵਾਂ ਉਹਦਾ।
ਤੁਸੀਂ ਕੀ ਲੱਗਦੇ ਉਹਨਾਂ ਦੇ? ਤੁਸੀਂ ਪੁਲਿਸ ਤੇ ਕਾਰਵਾਈ ਦੀ ਗੱਲ ਕਰਦੇ, ਲੱਗਦਾ ਤੁਹਾਨੂੰ ਪੁਲਿਸ ਤੇ ਕਾਰਵਾਈ ਹੋ ਸਕਦੀ?
ਹਾਂਜੀ, ਕਰਨੀ ਹੈ ਹੋ ਸਕਦੀ ਹੈ ਜੀ ਕਾਰਵਾਈ।
ਹੁਣ ਲਾਸ਼ ਇਸ ਵੇਲੇ ਕਿੱਥੇ ਹੈ?
ਲਾਸ਼ ਤੇ ਹਸਪੀਟਲ ਜਮ੍ਹਾਂ ਕਰਾਈ ਹੈ ਜੀ।
ਤੁਸੀਂ ਚੈੱਕ ਕੀਤਾ?
ਨਹੀਂ ਜੀ, ਅਜੇ ਚੈੱਕ ਨਹੀਂ ਕੀਤਾ, ਦੇਖਾਇਆ ਨਹੀਂ ਸਾਨੂੰ।
ਪਤਾ ਕਿੱਦਾਂ ਲੱਗਾ ਕਿ ਮੌਤ ਹੋਈ?
ਮੌਤ ਸਾਨੂੰ ਫੋਨ ਕਰਾਇਆ ਪੁਲਿਸ ਵਾਲਿਆਂ ਕੋਲ, ਇਹਨਾਂ ਨੇ ਮੁੰਡੇ ਨੇ ਗੱਲ ਕੀਤੀ ਹੈ ਸਾਡੇ ਨੇ ਵੀ ਮੁੰਡਾ ਤੁਹਾਡਾ ਵੀ ਦਾਖਲ ਵਾ ਇੱਥੇ।
ਕੀ ਨਾਮ ਕਿਸੇ ਦਾ?
ਵੀਰਪਾਲ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮਲਕੀਤ।
ਕਿਹੜਾ ਪਿੰਡ?
ਮਸੀਤਾਂ ਜੀ।
ਕੀ ਲੱਗਦੇ ਬੱਚੇ ਦੇ?
ਤਾਇਆ ਜੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਹਾਂਜੀ, ਮੇਰਾ ਨਾਮ ਬਿੰਦਰ ਆ। ਹਾਂਜੀ, ਘਟਨਾ ਹੋਈ ਤੇ ਪੁਲਿਸ ਵਾਲਿਆਂ ਨੇ ਮਾਰ ਦਿੱਤਾ।
ਕੀ ਘਟਨਾ ਹੋਈ ਤੁਹਾਡੇ ਬੱਚੇ ਨਾਲ? ਪੁਲਿਸ ਨੇ ਮਾਰ ਦਿੱਤਾ?
ਹਾਂਜੀ।
ਕੀ ਕਿਸ ਕੰਮ ਦੇ ਵਿੱਚ ਅਰੈਸਟ ਪਾਈ ਸੀ?
ਅਸੀਂ ਕੱਲ੍ਹ ਛੱਡ ਕੇ ਗਏ।
ਕੱਲ੍ਹ ਅਸੀਂ ਪੇਸ਼ ਕਰਕੇ ਗਏ ਆ।
ਹਾਂ, ਆਪ ਵੀ
ਇਹਦਾ। ਹਾਂਜੀ, ਸਰਪੰਚ ਦਾ ਮੁੰਡਾ ਮੁੱਕ ਗਿਆ ਆਪ, ਠੀਕ ਆ। ਇਹਨਾਂ ਮੇਰੇ ਨਿਆਣੇ ਦਾ ਨਾਂ ਲਾਤਾ, ਦੱਸਣ ਗਏ, ਇਹਨਾਂ ਨੂੰ ਫਸਾਤਾ ਵੀ ਇਹ ਤੁਸੀਂ ਇਹ ਦੇਖ ਕੇ ਆਏ, ਦੇਖ ਕੇ ਦੱਸਿਆ ਆਣ ਕੇ, ਠੀਕ ਆ। ਆਣ ਕੇ ਜਦੋਂ ਦੱਸਿਆ ਤੇ ਫਿਰ ਜਦੋਂ ਮੁੰਡੇ ਘੱਲੇ ਨਾਲ ਇਹਨਾਂ ਨੇ ਜਾ ਕੇ ਤੇ ਆ ਮੁੰਡੇ ਮੇਰੇ ਨੇ ਜਾ ਕੇ ਦੱਸਿਆ ਵੀ ਇੱਥੇ ਪਿਆ, ਤੇ ਇਸ ਕਰਕੇ ਇਹਨਾਂ ਨੇ ਆਪਦੇ ਮੁੰਡੇ ਨੂੰ ਸਾਂਭ ਸੂਤ ਕੇ ਫੇਰ ਗਮ ਕੀਤਾ।
ਨਹੀਂ, ਮੁੰਡਾ ਸਰਪੰਚ ਦਾ ਕਿਵੇਂ ਮਰਿਆ?
ਪੋਸਟਮਾਰਟਮ ਨਹੀਂ ਕਰਵਾਇਆ।
ਸਰਪੰਚ ਦਾ ਮੁੰਡਾ ਕਿਵੇਂ ਮਰਿਆ ਸੀ?
ਉਹਨੇ ਆਪ ਟੀਕਾ ਲਾਇਆ।
ਠੀਕ ਗੱਲ।
ਹਾਂਜੀ।
ਅੱਛਾ, ਤੇ ਇਹ ਬੱਚੇ ਜਿਹੜੇ ਆ, ਇਹ ਵੀ ਕੁਝ ਗਲਤ ਸੀ?
ਇਹਨੇ ਮੁੰਡੇ ਮੇਰੇ ਨੇ ਵੀ।
ਨਹੀਂ, ਇਹ ਨਹੀਂ।
ਇਹ ਨਹੀਂ, ਇਹ ਸਹੀ ਸੀ, ਮੇਰਾ ਮੁੰਡਾ ਜਿਹੜਾ ਮੁੱਕ ਗਿਆ।
ਜਿਹੜਾ ਦੂਜਾ ਦੋਵੇਂ ਬ੍ਰਦਰ ਸੀਗੇ ਕਸਟਡੀ ਦੇ ਵਿੱਚ?
ਦੋਵੇਂ।
ਹਾਂਜੀ ਹਾਂਜੀ,
ਦੋਵੇਂ।
ਹਾਂਜੀ।
ਦੋਨੇ ਸੀਗੇ।
ਦੂਜਾ ਕਿਹੜਾ ਸੀਗਾ?
ਹਾਂਜੀ ਹਾਂਜੀ
ਆਹ ਵਾਲਾ।
ਤੁਸੀਂ ਨਾਲ ਸੀਗੇ?
ਹਾਂਜੀ ਹਾਂਜੀ
ਹਾਂਜੀ।
ਹਸਪੀਟਲ ਲਿਆਂਦਾ ਗਿਆ ਉਹਨਾਂ ਨੂੰ?
ਹਾਂਜੀ, ਮਾਰ ਕੇ ਲਿਆਂਦਾ ਗਿਆ ਹਸਪੀਟਲ ਤੋਂ ਥਾਣੇ।
ਮਰੇ ਹੋਏ ਨੂੰ ਲਿਆਂਦਾ ਗਿਆ।
ਥਾਣੇ।
ਹਾਂਜੀ, ਇੱਥੇ
ਹਾਂਜੀ।
ਤੁਸੀਂ ਨਾ
ਮੁੱਕੇ ਪਏ ਨੂੰ ਲਿਆਂਦਾ ਉਹਨਾਂ ਨੇ।
ਤੇ ਬਸ ਮੈਨੂੰ ਨਿਆਂ ਚਾਹੀਦਾ, ਮੇਰਾ ਪੁੱਤ ਮੈਨੂੰ ਦੇ ਦੇਣ, ਠੀਕ ਆ।
ਸਰਪੰਚ ਵੀ ਆਇਆ ਨਾਲ।
ਹਾਂ,
ਸਰਪੰਚ ਨੇ, ਮੈਂਬਰਾਂ ਨੇ ਸਾਰਿਆਂ ਰਲ ਕੇ ਕੁੱਟਿਆ ਰਾਤ ਨੂੰ ਥਾਣੇ ਦੇ ਵਿੱਚ।
ਮੈਨੂੰ ਮੇਰਾ ਨਿਆਂ ਚਾਹੀਦਾ, ਮੇਰਾ ਪੁੱਤ ਮੈਨੂੰ ਦੇ ਦੇਣ ਤੇ ਮੈਂ ਕੋਈ ਕਾਰਵਾਈ ਨਹੀਂ ਕਰੂੰਗੀ, ਨਹੀਂ ਤੇ ਮੈਂ ਕਾਰਵਾਈ ਕਰੂੰਗੀ ਇਹਨਾਂ ਤੇ, ਪੁਲਿਸ ਵਾਲਿਆਂ ਤੇ ਵੀ, ਸਰਪੰਚ ਤੇ ਵੀ, ਠੀਕ ਆ।
ਇਹਨੇ ਬਾਦੀਆਂ ਲਵਾਓ ਪੁਲਿਸ ਵਾਲਿਆਂ ਨੂੰ।
ਪੁਲਿਸ ਨੇ ਪਰਚਾ ਦਰਜ ਕੀਤਾ ਜਾਂ ਪੁੱਛ ਗਿੱਛ ਲਈ ਬੁਲਾਇਆ ਗਿਆ ਸੀ?
ਖਾਣ ਚੋਣ ਵਾਸਤੇ ਬੁਲਾਇਆ।
ਸ਼ੱਕ ਤੌਰ ਤੇ ਚੱਕਿਆ,
ਸ਼ੱਕ ਤੌਰ ਤੇ।
ਤੁਸੀਂ ਆਪ ਛੱਡ ਕੇ ਗਏ ਸੀ ਜਾਂ ਪੁਲਿਸ ਨੇ ਅਰੈਸਟ ਕੀਤਾ?
ਛੱਡ ਕੇ ਆਪ ਗਏ ਸੀ ਤੁਸੀਂ?
ਆਪ ਛੱਡ ਕੇ ਗਿਆ ਸੀ ਉਹ।
ਹਾਂਜੀ।
ਆਪ ਛੱਡ ਗਏ।
ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਇਹ ਹੋਈ ਹੈ ਜੀ?
ਮੇਰਾ ਨਾਮ ਜੀ ਰਾਹੁਲ ਆ। ਭਰਾ ਮੇਰੇ ਨੂੰ ਇਹਨਾਂ ਨੇ ਚੱਕਿਆ ਸੀਗਾ ਸ਼ੱਕ ਤੌਰ ਤੇ, ਠੀਕ ਹੈ ਵੀ। ਦੁਪਹਿਰ ਨੂੰ ਵੀ ਕੁੱਟਿਆ ਵਾ, ਰਾਤ ਨੂੰ ਪੰਚਾਇਤ ਮੈਂਬਰ ਨੇ ਆਣ ਕੇ ਰਲ ਕੇ ਕੁੱਟਿਆ ਵਾ, ਠੀਕ ਹੈ ਜੀ। ਉੱਥੇ ਮੁੱਕ ਗਿਆ ਵਾ ਤਾਂ ਸਵੇਰ ਇਹ ਚਿੱਟਾ ਪਲਾਉਂਦੇ ਸੀਗੇ ਉਹਨੂੰ ਵੀ ਉੱਠ ਉੱਠ, ਕੁਛ ਨਹੀਂ ਹੋਇਆ, ਚਿੱਟਾ ਪੀ।
ਤੁਸੀਂ ਨਾਲ ਹੀ ਸੀਗੇ?
ਹਾਂਜੀ, ਮੈਂ ਨਾਲ ਹੀ ਸੀਗਾ।
ਪੁੱਛ ਗਿੱਛ ਲਈ ਦੋਵਾਂ ਭਰਾਵਾਂ ਨੂੰ ਲਿਆਂਦਾ ਗਿਆ ਸੀ?
ਹਾਂਜੀ, ਦੋ ਭਰਾਵਾਂ ਨੂੰ ਲਿਆਂਦਾ ਗਿਆ ਸੀਗਾ।
ਮਾਮਲਾ ਕੀ ਸੀ ਪੂਰਾ?
ਮਾਮਲਾ ਕੁਛ ਨਹੀਂ ਸੀਗਾ, ਸਰਪੰਚ ਦਾ ਮੁੰਡਾ ਟੀਕਾ ਲਾ ਕੇ ਆਪ ਮੁੱਕ ਗਿਆ। ਸਾਨੂੰ ਫੋਨ ਕੀਤਾ ਸੀਗਾ ਵੀ ਦੇਖ ਕੇ ਆ, ਉਹ ਵੀ ਆਇਆ ਨਹੀਂ ਘਰੇ। ਮੈਂ ਦੇਖਣ ਗਿਆ, ਫਿਰ ਆਣ ਕੇ ਇਹਨਾਂ ਨੂੰ ਦੱਸਿਆ ਵਾ, ਇਸੇ 'ਚ ਹੀ ਮੈਨੂੰ ਫਸਾਤਾ ਇਹਨਾਂ ਨੇ।
ਤੁਸੀਂ ਦੋਨਾਂ ਭਰਾਵਾਂ ਨੂੰ ਸਿਰਫ?
ਹਾਂਜੀ, ਦੋ ਭਰਾਵਾਂ ਨੂੰ ਹੀ।
ਕੀ ਪੁੱਛ ਗਿੱਛ ਕੀਤੀ ਗਈ ਪੁਲਿਸ ਵੱਲੋਂ?
ਪੁੱਛਗਿੱਛ ਇਹੋ ਜਿਹੀ ਕੀਤੀ ਗਈ ਆ ਵੀ ਕਿੱਦਾਂ ਮੁੱਕਾ ਵਾ, ਕਿੱਥੋਂ ਲੈ ਕੇ ਆਂਦਾ ਵਾ। ਸਾਨੂੰ ਤੇ ਇੰਨਾ ਪਤਾ ਨਹੀਂ, ਅਸੀਂ ਤੇ ਨਾਲ ਵੀ ਨਹੀਂ ਗਏ। ਹਾਂਜੀ, ਇਹ ਗੱਲ ਹੋਈ ਆ।
ਕੀ ਰਾਤ ਹੋਇਆ ਕੀ ਦਰਅਸਲ?
ਰਾਤ ਕੁਛ ਨਹੀਂ, ਇਹ ਆਏ ਸੀਗੇ ਪੰਚਾਇਤ ਮੈਂਬਰ ਗੱਡੀ 'ਚ, ਇਹਨਾਂ ਨੇ ਦਾਰੂ ਵੀ ਪੀਤੀ, ਉਹਨਾਂ ਨੂੰ ਪੈਸੇ ਵੀ ਦਿੱਤੇ ਆ ਤੇ ਇਹਨਾਂ ਨੇ ਬਾਦਾਂ ਸਾਨੂੰ ਸਾਈਡ ਤੇ ਲਿਜਾ ਕੇ ਕੁੱਟਿਆ ਵਾ ਦੋਵਾਂ ਨੂੰ।
ਤੁਹਾਨੂੰ ਦੋਨਾਂ ਨੂੰ?
ਹਾਂਜੀ, ਦੋ ਭਰਾਵਾਂ ਨੂੰ ਕੁੱਟਿਆ ਇਹਨਾਂ ਨੇ ਤੇ ਉਹ ਮੁੱਕ ਗਿਆ ਵਾ ਤੇ ਇਹਨੂੰ ਚਿੱਟਾ ਪਿਲਾਉਂਦੇ ਸੀ ਮੁੱਕੇ ਪਏ ਨੂੰ ਵੀ ਪੀ ਪੀ, ਕੁਛ ਨਹੀਂ ਹੋਇਆ। ਹਾਂਜੀ, ਫੇਰ ਹਸਪਤਾਲ ਲੈ ਕੇ ਆਏ ਆ ਤੇ ਬਾਦਾਂ ਹੁਣ ਇੱਥੇ ਬੋਡੀ ਦਿੰਦੇ।
ਇਹ ਹਸਪੀਟਲ ਜਦੋਂ ਲਿਆਂਦਾ ਉਦੋਂ ਡੈਥ ਹੋ
ਮੁੱਕਾ ਪਿਆ ਸੀਗਾ, ਹਾਂਜੀ।
ਕੋਈ ਨਸ਼ਾ ਪਤਾ ਕਰਦਾ ਸੀ ਪਹਿਲਾਂ ਉਹ?
ਹਾਂਜੀ, ਕਰਦਾ ਸੀ, ਥੋੜਾ ਬਹੁਤਾ ਕਰਦਾ ਸੀ, ਇੰਨਾ ਨਹੀਂ ਕਰਦਾ।
ਨਸ਼ਾ ਪਤਾ?
ਹਾਂਜੀ।
ਤੇ ਪੁਲਿਸ ਚਿੱਟਾ ਤੁਸੀਂ ਕਹਿ ਰਹੇ ਆਪ ਪਿਆ ਰਹੀ ਸੀ?
ਹਾਂਜੀ, ਆਪ ਭਰਾ ਹੀ ਸੀ। ਹਾਂਜੀ।
ਚਿੱਟਾ ਪੁਲਿਸ ਕੋਲ ਕਿੱਥੋਂ ਆਇਆ?
ਪਤਾ ਨਹੀਂ ਜੀ ਇਹਨਾਂ।
ਹੁਣ ਮੰਗ ਕੀ ਕਰਨੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਤੇ ਪੁਲਿਸ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ ਹਾਂਜੀ।
ਹਾਂਜੀ, ਕਰਦੇ ਆ।
ਹਾਂ ਸਰ, ਇੱਕ ਨੌਜਵਾਨ ਦੀ ਮੌਤ ਹੋਈ ਹੈ, ਕੀ ਹੈ ਪੂਰਾ ਮਾਮਲਾ ਜੀ?
ਦੇਖੋ, ਇੱਕ ਇੰਸੀਡੈਂਟ ਸਾਡੇ ਇੱਥੇ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਜਿਹੜੀ ਹੁਣ ਕਾਰਵਾਈ ਕਰਵਾ ਰਹੇ ਹੈਗੇ ਹਾਂ ਮੈਜਿਸਟਰੇਟ ਸਾਹਿਬ ਤੋਂ। ਉਸ ਤੋਂ ਬਾਅਦ ਜੋ ਵੀ ਫੈਕਟਸ ਜੋ ਵੀ ਆਉਣਗੇ, ਉਸ ਹਿਸਾਬ ਦੇ ਜੋ ਵੀ ਕਾਰਵਾਈ ਬਣਦੀ ਹੋਏਗੀ ਉਹ ਕਰਾਂਗੇ। ਫਿਲਹਾਲ ਜਿਹੜਾ ਹੈਗਾ ਇਮੀਡੀਏਟਲੀ ਜਿਹੜੀ ਹੈਗੀ ਆ ਅਸੀਂ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਮੁਤਾਬਕ ਜਿਹੜੀ ਹੈਗੀ ਆ ਮੈਜਿਸਟਰੇਟ ਸਾਹਿਬ ਤੋਂ ਇਹਨਾਂ ਦੀ ਜਿਹੜੀ ਇਨਕੁਆਇਰੀ ਕਰਵਾ ਰਹੇ ਹਾਂ ਜੀ।
ਇਹ ਸਰ, ਉਹਨਾਂ ਵੱਲੋਂ ਬੜੇ ਗੰਭੀਰ ਆਰੋਪ ਪੁਲਿਸ ਦੇ ਉੱਤੇ ਲਾਏ ਗਏ ਕਿ ਹਾਂ ਵੀ ਪੁਲਿਸ ਨੇ ਖੁਦ ਚਿੱਟਾ ਦੇ ਰਹੀ ਸੀ ਉਹਨੂੰ, ਕੋਸ਼ਿਸ਼ ਕੀਤੀ ਗਈ, ਕੁੱਟਮਾਰ ਕੀਤੀ ਗਈ। ਤੇ ਇਸ ਤਰ੍ਹਾਂ ਦੇ ਗੰਭੀਰ ਆਰੋਪ ਆ ਜਿਹੜੇ ਪਰਿਵਾਰ ਵੱਲੋਂ ਲਾਏ ਜਾ ਰਹੇ।
ਦੇਖੋ, ਇਹ ਚੀਜ਼ਾਂ ਇਸ ਇਨੀਸ਼ੀਅਲ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜਸ ਤੇ ਹੈਗੀ ਹੈ ਤੇ ਜਿਹੜੇ ਫੈਕਟਸ ਹੈਗੇ ਉਹਨਾਂ ਨੂੰ ਵੈਰੀਫਾਈ ਕਰਕੇ ਹੀ ਕਾਰਵਾਈ ਕੀਤੀ ਜਾਊਗੀ। ਐਸੀ ਵੈਸੀ ਅਜੇ ਤੱਕ ਕੋਈ ਗੱਲ ਨਹੀਂ ਹੈਗੀ ਜੀ। Thank
ਇਸ ਮਾਮਲੇ 'ਚ ਫੜਿਆ ਗਿਆ ਸੀ ਇਹਨੂੰ ਜੀ?
ਇਹਦੇ ਵਿੱਚ ਜਿਹੜਾ ਸੀਗਾ, ਇਹਦੇ ਵਿੱਚ ਕੋਈ ਡਰੱਗਸ ਡੋਜ਼ ਦਾ ਜਿਹੜਾ ਸੀਗਾ, ਉਸ ਦੇ ਪੁੱਛਗਿੱਛ ਦੇ ਵਿੱਚ ਇਹਨੂੰ ਲਿਆਂਦਾ ਗਿਆ ਸੀਗਾ ਉਸ ਦੇ ਵਿੱਚ।
ਪੁੱਛ ਗਿੱਛ ਦੌਰਾਨ?
ਤੇ ਮੌਤ ਹੋਈ ਕਦੋਂ ਜੀ ਇਹਦੀ?
ਜੀ। ਦੇਖੋ, ਇਹ ਸਾਰੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਪੋਸਟਮਾਰਟਮ ਤੋਂ ਬਾਅਦ ਹੀ ਮੈਂ ਐਗਜ਼ੈਕਟਲੀ ਤੁਹਾਨੂੰ ਦੱਸ ਪਾਊਂਗਾ। ਮੈਂ ਵੀ ਤੁਹਾਡੇ ਸਾਹਮਣੇ ਜਿਹੜੀ ਹੈਗੀ ਆ ਵੈਰੀਫਾਈ ਫੈਕਟ ਕਰਨ ਤੋਂ ਬਾਅਦ ਹੀ ਦੱਸਾਂਗਾ। Thank you.
Custody ਦੌਰਾਨ ਕੋਈ ਦਿੱਕਤ ਆਈ ਸੀ ਇਹਨੂੰ ਜੀ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵੈਰੀਫਾਈ ਕਰਕੇ ਮੈਂ ਦੱਸ ਸਕਦਾ। Thank you.
Sir, ਕੀ ਨਾਮ ਸੀ ਇਹਨਾਂ ਦਾ ਤੇ ਕੀ ਤੇ ਕਦੋਂ ਲੈ ਕੇ ਆਏ ਸੀ ਇਹਨਾਂ ਨੂੰ?
ਵੀਰਪਾਲ ਸਿੰਘ ਸੀਗਾ ਜੇ ਹੈਗਾ ਸੀ। ਇਹ ਮੈਂ ਚੈੱਕ ਕਰਕੇ ਤੁਹਾਨੂੰ ਦੱਸ ਸਕਦਾ ਹਾਂ ਜੀ।
ਠੀਕ ਹੈ ਸਰ।
Thank you.
ਬੇਵਕੂਫੀ ਨਹੀਂ।
ਮੈਂ ਕਿਹਾ ਕੱਲ ਸਾਡੇ ਅੱਖੀਂ ਦੇਖਣ ਦੀ ਗੱਲ ਵਾ, ਸਾਹਮਣੇ ਦੀ ਗੱਲ ਆ।
ਮੈਂਬਰ ਪੰਚਾਇਤ ਨੇ ਸਾਰੀ ਨੇ ਮਰਾਇਆ ਨਾਲ ਹੋ ਕੇ, 5-6 ਜਣੇ ਆਏ ਰਾਤ ਨੂੰ, ਦਾਰੂ ਪੀ ਕੇ ਮਾਰਿਆ ਉਹਨਾਂ ਨੇ, ਕੁੱਟਿਆ ਆਪ।
ਇਹ ਵੀ ਨਾਲ ਸੀ, ਇਹ ਦੋਵੇਂ ਮੁੰਡੇ ਤਾਂ ਅਸੀਂ ਆਪ ਪੇਸ਼ ਕਰਾ ਕੇ ਗਏ। ਅਸੀਂ ਕਿਹਾ ਕੋਈ ਗੱਲ ਨਹੀਂ, ਜੇ ਤੁਹਾਨੂੰ ਸ਼ੱਕ ਆ, ਵਹਿਮ ਆ, ਕੋਈ ਗੱਲ ਨਹੀਂ,
ਹਵਾਲਾ ਚ ਮੈਂ ਵੀ ਨਾਲ ਸੀ, ਦਾਰੂ ਪੀ ਕੇ ਇਹਨਾਂ ਨੇ ਕੁੱਟਿਆ ਵਾ, ਨਾਲ ਆਪ ਕਟਾਇਆ ਵਾ।
ਇਹਨਾਂ ਨੂੰ ਜੇਲ੍ਹ ਕਰਾ ਦਿਓ।
ਕੱਢ ਕੇ ਥਾਣੇ ਤੋਂ
ਠੀਕ ਆ, ਅਸੀਂ ਬਲਦੇਵ ਜਿਹੜਾ ਵਾ, ਬਲਦੇਵ ਏਦਾਂ ਗਲੇ ਤੇ ਹੱਥ ਰੱਖ ਕੇ ਬੋਲਦਾ, ਉਹਨੂੰ ਅਸੀਂ ਕਿਹਾ ਕਿ ਭਾਜੀ ਮਾਰਨਾ ਮਾਰਨਾ, ਬੱਚੇ ਮਰ ਜਾਣਗੇ। ਇਹਨਾਂ ਨੇ ਰਾਤ ਉਹ ਕੁੱਟਣੀ ਕੁੱਟੇ ਮੁੰਡੇ, ਉਹ ਕੁੱਟਣੀ ਕੁੱਟੇ। ਹੁਣ ਜਦੋਂ ਸਾਡਾ ਮੁੰਡਾ ਮਰ ਗਿਆ, ਉਦੋਂ ਇਹ ਸਾਰੀ ਪੁਲਿਸ ਕੁੱਤਿਆਂ ਵਾਂਗੂ ਇਕੱਠੀ ਹੋ ਕੇ ਤੇ ਇੱਥੇ ਹਸਪਤਾਲ ਲੈ ਆਏ ਸਾਡੇ ਮੁੰਡੇ। ਸਾਡੇ ਸਾਹਮਣੇ ਮਾਰਿਆ, ਸਾਰੀ ਪੁਲਿਸ ਨੇ ਸਾਡਾ ਮੁੰਡਾ ਮਾਰਤਾ। ਅਸੀਂ ਪੁਲਿਸ ਨਾਲ ਧੱਕਣੀ ਆ, ਅਸੀਂ ਪੁਲਿਸ ਧੱਕਣੀ ਆ ਸਾਰੀ, ਅਸੀਂ ਛੱਡਣੀ ਨਹੀਂ ਗੀ। ਉਹ ਜਿਹੜੇ ਬੰਦੇ ਆ ਨਾ, ਸਾਡੇ ਸਾਹਮਣੇ ਕੁੱਟਿਆ ਮੁੰਡਾ। ਪੁਲਿਸ ਨੇ ਰਾਤ ਸਾਡੇ ਮੁੰਡੇ ਕੁੱਟ ਕੇ ਮਾਰਤਾ। ਪੁਲਿਸ ਨੇ ਮਾਰਿਆ, ਸਾਡੇ ਰਲ ਕੇ ਮਾਰਿਆ ਨਾਲ। ਨਹੀਂ, ਪੁਲਿਸ ਨੇ ਮੁੰਡਾ ਮਾਰਤਾ ਸਾਡਾ ਰਲ ਕੇ, ਪੁਲਿਸ ਨੇ ਮਾਰਿਆ। ਰਾਤ ਗੋਰੇ ਕੋਲੋਂ ਹੋਰ ਪੈਸੇ ਲੈ ਲਓ, ਦੂਜਾ ਵੀ ਮਾਰ ਦੋ, ਲੈ ਲਓ ਗੋਰੇ ਕੋਲੋਂ ਹੋਰ ਪੈਸੇ।
ਪੁਲਿਸ ਨੇ ਮਾਰਤਾ ਭੈਣ, ਰਾਤ ਚੰਗਾ ਭਲਾ ਗਿਆ।